ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਪਣੇ ਵਿਧਾਨ ਸਭਾ ਹਲਕਾ ਖਰੜ ਦੇ ਲੋਕਾਂ ਨੂੰ ਇੱਕ ਮੈਸੇਜ ਲਾਣਾ ਚਾਹੁੰਦਾ। 8.75 ਸਾਲਾਂ ਦੇ ਵਿੱਚ ਪਹਿਲੇ ਕਾਂਗਰਸ ਸਰਕਾਰ ਰਹੀ, ਉਹ ਤੋਂ ਬਾਅਦ ਹੁਣ 3.75 ਸਾਲ ਆਮ ਆਦਮੀ ਪਾਰਟੀ ਸਰਕਾਰ ਹੋ ਗਈ। ਕਿਸੇ ਨੇ ਸਾਡੇ ਇਲਾਕੇ ਬਾਰੇ ਧਿਆਨ ਨਹੀਂ ਦਿੱਤਾ। ਸਾਡੇ ਇਲਾਕੇ ਦੀ ਜਿਹੜੀ ਡਿਵੈਲਪਮੈਂਟ ਦੀ ਗੱਲ ਕਰਦੀ ਹੈ ਸਰਕਾਰ, ਨਵਾਂ ਗਰਾਊਂਡ ਦੇ ਨਾਲ ਸੀਐਮ ਹਾਊਸ ਤੋਂ 200 ਮੀਟਰ ਤੇ ਸਾਡਾ ਹਲਕਾ ਸਟਾਰਟ ਹੋ ਜਾਂਦਾ। ਉਹ ਉੱਥੇ ਜਿਹੜੀ ਡਿਵੈਲਪਮੈਂਟ ਦੀ ਗੱਲ ਕਰਦੇ ਆ, ਜਿਹੜੀ ਸੜਕਾਂ ਦਾ ਰੂਪ ਹੈ, ਉਹ ਅੱਜ ਪਾਣੀ ਦੇ ਵਿੱਚ ਨਾਲਿਆਂ ਦਾ ਰੂਪ ਧਾਰ ਗਿਆ। ਮੈਂ ਸੀਐਮ ਸਾਹਿਬ ਨੂੰ ਤੇ ਬੀਬੀ ਅਨਮੋਲ ਗਗਨ ਮਾਨ ਨੂੰ ਦੱਸਣਾ ਚਾਹੁੰਦਾ ਵੀ ਸੀਐਮ ਸਾਹਿਬ ਦੀ ਕੁਰਸੀ ਦੇ ਨੀਚੇ ਜਿਹੜਾ ਸਾਡਾ ਏਰੀਆ ਉਹ ਲਵਾਰਸ ਹੈ ਤੇ ਉਹਨਾਂ ਗਰੀਬ ਲੋਕਾਂ ਨੇ ਤੁਹਾਨੂੰ ਬਹੁਤ ਵੱਡੀ ਤਾਦਾਦ ਦੇ ਵਿੱਚ 70,000 ਵੋਟ ਪਾ ਕੇ ਨੁਮਾਇੰਦਗੀ ਦਿੱਤੀ ਹੈ ਤੇ ਘੱਟੋ ਘੱਟ ਥੋੜ੍ਹਾ ਜਿਹਾ ਉਹਨਾਂ ਲੋਕਾਂ ਤੇ ਤਰਸ ਖਾ ਲਓ। ਜਿਹੜਾ ਸਾਡਾ ਵਿਧਾਨ ਸਭਾ ਹਲਕਾ ਖਰੜ ਹੈ, ਸੁਖਬੀਰ ਸਿੰਘ ਬਾਦਲ ਪ੍ਰਧਾਨ ਸਾਹਿਬ ਸਾਡੇ ਸ਼੍ਰੋਮਣੀ ਅਕਾਲੀ ਦਲ ਦੇ, ਉਹਨਾਂ ਨੇ ਸਾਡੇ ਇਲਾਕੇ ਨੂੰ ਜਿਹੜਾ ਨਿਊ ਚੰਡੀਗੜ੍ਹ ਦਾ ਨਾਂ ਦੇ ਕੇ ਵਸਾਇਆ, ਇਹ ਬਹੁਤ ਵੱਡੀ ਦੇਣ ਹੈ ਸਾਡੇ ਹਲਕੇ ਵਾਸਤੇ। ਇੱਥੇ ਇੱਦਾਂ ਦੀ ਡਿਵੈਲਪਮੈਂਟ ਹੋਈ, ਇੰਨੇ ਇੰਨੇ ਵੱਡੇ ਵੱਡੇ ਬਿਲਡਰ ਆਏ ਇੱਥੇ, DLF, Omaxe, ਹੋਰ ਵੱਡੀਆਂ ਵੱਡੀਆਂ ਬਹੁਤ ਕੰਪਨੀਆਂ ਆਈਆਂ। ਇਹ ਦੇਣ ਸਾਡੇ ਜਿਹੜੀ ਹੈਗੀ ਹੈ ਪ੍ਰਧਾਨ ਜੀ ਦੀ ਦੇਣ ਹੈ, ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੀ। ਸਾਡੇ ਲੋਕਾਂ ਨੂੰ ਅੱਜ ਇੱਕੇ ਚੀਜ਼ ਦੀ ਲੋੜ ਹੈ, ਜਿਹੜੀ ਖੇਤਰੀ ਪਾਰਟੀ ਹੈ, ਸ਼੍ਰੋਮਣੀ ਅਕਾਲੀ ਦਲ ਹੈ, ਸਾਡੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਹੈ, ਉਹਨਾਂ ਦੀ ਸਰਕਾਰ ਬਣੇ, ਉਹ ਸੀਐਮ ਬਣਨ, ਤਾਂ ਕਿ ਸਾਡੇ ਹਲਕੇ ਦੀ ਜਿਹੜੀ ਉਹ ਵੱਧ ਤੋਂ ਵੱਧ ਡਿਵੈਲਪਮੈਂਟ ਹੋ ਸਕੇ। ਤੇ ਮੈਂ ਆਪਣੇ ਹਲਕੇ ਦੇ ਲੋਕਾਂ ਨੂੰ ਇੱਕ ਬੇਨਤੀ ਕਰਦਾ, ਅਸੀਂ 3 ਤਰੀਕ ਦਿਨ ਬੁੱਧਵਾਰ ਅਸੀਂ ਇੱਕ ਮੁੱਲਾਂਪੁਰ ਬੈਰੀਅਰ ਤੇ ਜਨਤਾ ਦਰਬਾਰ ਲਾ ਰਹੇ ਹਾਂ। ਜਿੰਨੇ ਸਾਡੇ ਹਲਕੇ ਦੇ ਲੋਕ ਹੈ, ਮੈਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਉੱਥੇ ਹੁੰਬ ਹੁੰਬਾ ਕੇ ਪਹੁੰਚੋ, ਤਾਂ ਕਿ ਸਰਕਾਰ ਦੀ ਜਿਹੜੀ ਕਾਰਗੁਜ਼ਾਰੀ ਹੈ ਉਹ ਅਸੀਂ ਦੱਸ ਸਕੀਏ ਤੇ ਜਿਹੜੇ ਕੰਮਕਾਰ ਸਾਡੇ ਹਲਕੇ ਦੇ ਰਹਿੰਦੇ ਹੈ ਉਹ ਆਪਾਂ ਸੀਐਮ ਸਾਹਿਬ ਤੋਂ ਕਹਿ ਕੇ ਆਪਣੇ ਹਲਕੇ ਦੇ ਕੰਮ ਕਰਵਾ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।